ਗਉੜੀ ਮਹੱਲਾ ਪੰਜਵਾ। ਕਰੈ ਦੁਹ ਕਰਮ ਦਿਖਾਵੈ ਹੋਰ।
ਸਾਧ ਸੰਗਤ ਜੀ, ਰਮਾਣਾ ਭੇਖ ਹੈ, ਉਹ ਆਪਣੇ ਆਪ ਨੂੰ ਰਮਾਣਾ ਭੇਖ ਵਾਲੇ ਕਹਿੰਦੇ ਹਨ। ਇਸੇ ਪ੍ਰਕਾਰ ਉਹਨਾਂ ਭੇਖਾਂ ਦੇ ਵੱਖੋ ਵੱਖਰੇ ਨਾਮ ਹਨਗੇ। ਸਤਿਗੁਰੂ ਸਾਹਿਬ ਜੀ ਕਹਿੰਦੇ ਹੈ, ਉਹ ਰਮਾਣਾ ਭੇਖ ਰਮਿਆ ਪਰਮੇਸ਼ਰ ਦੇ ਜਾਣਨ ਵਾਲਾ ਉਹ ਹੈ। ਮਹਾਰਾਜ ਕਹਿੰਦੇ ਹਨ, ਰਾਮ ਰਮੈ ਸੋਈ ਰਾਮਾਣਾ। ਜਿਹੜਾ ਰਾਮ ਨੂੰ ਉਚਾਰੇ ਉਹ ਹੀ ਰਮੇ ਹੋਏ ਰਾਮ ਦੇ ਤਾਈਂ ਜਾਣਨ ਵਾਲਾ ਹੈ, ਰਾਮ ਦਾ ਉਪਾਸ਼ਕ ਹੈ।
ਕਰੈ ਦੁਹ ਕਰਮ ਦਿਖਾਵੈ ਹੋਰ।
ਜਿਹੜਾ ਕਰੇ ਦੁਹ ਕਰਮ ਕਰੇ ਤਾਂ ਖੋਟੇ ਕਰਮ ਉੱਤੋਂ ਮੰਦ ਕਰਮ ਕਰੇ, ਲੋਕੇ ਪਰ ਦ੍ਰਿਸ਼ਟੀ ਵਿਕਾਰਾਂ ਵਾਲੀ ਹੋਏ, ਅੰਦਰ ਵੜ ਕੇ ਚੋਰੀ ਕਰੇ ਤੇ ਬਾਹਰ ਦਿਖਾਉਣ ਵਾਸਤੇ ਹੋਰ ਕਰੇ, ਤੇ ਤਿਲਕ ਛਾਪ ਆਦਿਕ, ਇਸ਼ਨਾਨ ਪਾਨ ਆਦਿਕ, ਪੂਜਾ ਪ੍ਰਤਿਸ਼ਠਾ ਆਦਿਕ ਕਰੇ, ਅੰਦਰੇ ਕਰੇ ਖੋਟਾ ਕਰਮ। ਇਸ ਪ੍ਰਕਾਰ ਸਾਧ ਹਰੇ ਲੰਪਟ ਕ੍ਰਿਸ਼ਨ ਭਾਖੰ, ਇਸ ਪ੍ਰਕਾਰ ਦਾ ਸੁਭਾਅ ਜਿਸਦਾ ਹੋਵੇ, ਉਹ ਖੋਟੇ ਕੰਮ ਕਰਨ ਵਾਲਾ ਹੋਵੇ ਲੋਕੇ ਤੇ ਦਿਖਾਉਣ ਵਾਸਤੇ ਤੋਂ ਚੰਗੇ ਕੰਮ ਕਰਕੇ ਵਿਖਾਵੇ,
ਰਾਮ ਕੀ ਦਰਗਹਿ ਬਾਧਾ ਚੋਰ।
ਉਹ ਤਾਂ ਭਾਈ ਚੋਰ ਹੈ। ਉਹ ਰਾਮ ਦਰਗਾਹ 'ਚ ਬੱਝਿਆ ਜਾਵੇਗਾ, ਉਹ ਕੈਦੀ ਹੋ ਜਾਏਗਾ। ਅੰਤਰਜਾਮੀ ਤਾਂ ਜਾਣਦਾ, ਨਾਨਕ ਪੜਦੇ ਮੈਂ ਕਮਾਵਾ ਵਿਕਾਰ, ਖਿਨ ਮੈਂ ਪ੍ਰਗਟ ਹੋਏ ਸੰਸਾਰ। ਸੋ ਪਰਮੇਸ਼ਰ ਅੰਤਰਜਾਮੀ ਜਾਣਦਾ, ਜਿਹੜਾ ਦੁਹ ਕਰਮ ਖੋਟੇ ਕਰਮ ਕਰਦਾ ਹੈ, ਦੁਆਇਤ ਵਾਲੇ ਕਰਮ ਕਰਦਾ ਹੈ, ਦਿਖਾਉਣ ਵਾਸਤੇ ਤੋਂ ਚੰਗਾ ਸਮਤਾ ਬਿਰਤੀ ਵਿਖਾਉਂਦਾ ਹੈ,
ਰਾਮ ਕੀ ਦਰਗਹਿ ਬਾਧਾ ਚੋਰ।
ਉਹ ਪਰਮੇਸ਼ਰ ਦੀ ਦਰਗਾਹ ਵਿੱਚ ਸਾਧ ਸੰਗਤ ਜੀ ਚੋਰ ਦੀ ਨਿਆਈਂ ਬੰਨਿਆ ਜਾਵੇਗਾ। ਚੋਰ ਹੈ ਪਰਮੇਸ਼ਰ ਦਾ।
ਰਾਮ ਰਮੈ ਸੋਈ ਰਾਮਾਣਾ।
ਜੋ ਰਾਮ ਦੇ ਨਾਮ ਨੂੰ ਰਮੈ ਉਚਾਰਨ ਕਰੇ। ਚੋਰ ਸਾਧ ਸੰਗਤ ਜੀ ਬਾਣੀ ਦੇ ਵਿੱਚ ਮਹਾਰਾਜ ਜੀ ਨੇ ਇੱਕ ਤਾਂ ਚੋਰ ਕਵਿਤਾ ਦਾ ਚੋਰ ਹੁੰਦਾ, ਜਿਹੜਾ ਕਿਸੇ ਦੀ ਕਵਿਤਾ ਚੁਰਾ ਕੇ ਆਪਦਾ ਨਾਮ ਰੱਖ ਲਵੇ, ਉਹ ਚੋਰ ਕਵੀ ਹੈ। ਇਹ ਕਵੀ ਹੈ ਭਾਰਜਾ, ਇਹ ਕਵੀ ਹੈ ਪੂਤ, ਏਕ ਕਵੀ ਹੈ ਮਿੱਤਰਵਰ, ਏਕ ਕਵੀ ਅਵਧੂਤ। ਕਹਿੰਦੇ ਕੌਣ ਕਵੀ ਹੈ ਭਾਰਜਾ, ਕੌਣ ਕਵੀ ਹੈ ਪੂਤ, ਕੌਣ ਕਵੀ ਹੈ ਮਿੱਤਰਵਰ, ਕੌਣ ਕਵੀ ਅਵਧੂਤ। ਕਹਿੰਦੇ ਹਨ, ਕਿਉਂ ਕਹਿੰਦੇ ਹਨ ਕਿ ਕਾਵਿ ਚੁਰਾਏ ਭਾਰਜਾ, ਜਿਹੜਾ ਕਿਸੇ ਦੀ ਕਵਿਤਾ ਚੁਰਾ ਲੇ ਉਹ ਇਸਤਰੀ ਕਵੀ ਹੈ। ਅਤੇ ਅਰਥ ਚੁਰਾਏ ਪੂਤ, ਜਿਹੜਾ ਕਿਸੇ ਦਾ ਅਰਥ ਚੁਰਾ ਕੇ ਆਪਦੀ ਕਵਿਤਾ ਦੇਖੋ ਪੁੱਤਰ ਕਵੀ ਹੈ। ਤੇ ਦ੍ਰਿਸ਼ਟਾਂਤ ਚੁਰਾਏ ਮਿੱਤਰਵਰ, ਸੁਤੇ ਰਚੇ ਅਵਧੂਤ, ਜਿਹੜਾ ਕਿਸੇ ਦਾ ਦ੍ਰਿਸ਼ਟਾਂਤ ਚੁਰਾਵੇ ਉਹ ਮਿੱਤਰ ਹੁੰਦਾ ਹੈ, ਜਿਹੜਾ ਸਹਿਜੇ ਰਚੇ ਉਹ ਸ਼ੁੱਧ ਕਵੀ ਹੁੰਦਾ ਹੈ। ਇਸ ਪ੍ਰਕਾਰ ਕਵੀਆਂ ਦੀ ਗੱਲ ਹੈ। ਜਿਹੜਾ ਕਿਸੇ ਦੀ ਕਵਿਤਾ ਚੁਰਾਉਂਦਾ ਉਹ ਚੋਰ ਕਵੀ ਹੈ, ਕਵਿਤਾ ਦਾ ਚੋਰ ਹੈ, ਆਪਦਾ ਨਾਮ ਪਾਉਂਦਾ ਹੈ। ਇੱਕ ਧਨ ਦੇ ਚੋਰ ਹੁੰਦੇ ਆ, ਧਨ ਚੁਰਾਉਣਾ। ਤੀਜਾ ਸਾਧ ਸੰਗਤ ਜੀ ਚੋਰ ਹੁੰਦੇ ਹਨ ਆਪਦੇ ਔਗਣਾਂ ਨੂੰ ਲੁਕੋ ਕੇ ਰੱਖਣਾ, ਕਿਸੇ ਨੂੰ ਦੱਸਣਾ ਨਾ, ਉੱਤੋਂ ਚੰਗੇ ਪੋਜੀਸ਼ਨ ਸੋਹਣੀ ਬਣਾ ਕੇ ਰੱਖਣੀ ਤੇ ਅੰਦਰੋਂ ਪਾਪ ਕਰਦੇ ਰਹਿਣਾ, ਉਹ ਦੁਖਕਰਮੀ ਆਦਮੀ ਹੁੰਦੇ ਹਨ। ਇਸੇ ਪ੍ਰਕਾਰ ਸਾਧ ਸੰਗਤ ਜੀ, ਇੱਕ ਚੋਰ ਧਨ ਦੇ ਹਨ ਤੇ ਇੱਕ ਕਵਿਤਾ ਦੇ ਚੋਰ ਹਨ, ਇੱਕ ਆਪਦੇ ਔਗਣਾਂ ਨੂੰ ਲੁਕੋ ਕੇ ਰੱਖਣ ਵਾਲੇ ਚੋਰ ਹਨ। ਚੌਥੇ ਚੋਰ ਮਹਾਰਾਜ ਸਾਹਿਬ ਨੇ ਉਹ ਦੱਸਿਆ ਤੇ ਤਸਕਰ ਜੋ ਨਾਮ ਨਾ ਲਏ ਵਾਸੇ ਕੋਟ ਪੰਚਾਸਾ। ਉਹ 50 ਕਰੋੜ ਦੀ ਧਰਤੀ 'ਚ, ਤਾਂਬੇ ਦੀ ਧਰਤੀ 'ਚ ਵਸਦੇ ਹੈ, ਜੋ ਪਰਮੇਸ਼ਰ ਦਾ ਨਾਮ ਨਹੀਂ ਜਪਦੇ, ਉਹ ਪਰਮੇਸ਼ਰ ਦੇ ਚੋਰ ਹਨ। ਸਾਧ ਸੰਗਤ ਜੀ, ਇਸ ਪ੍ਰਕਾਰ ਇਹਦਾ ਨਾਮ ਵੀ ਚੋਰ ਇੱਥੇ ਕਹਿੰਦੇ ਹਨ।
ਰਾਮ ਕੀ ਦਰਗਹਿ ਬਾਧਾ ਚੋਰ।
ਉਹ ਪਰਮੇਸ਼ਰ ਦਾ ਰਾਜ ਚੋਰ ਬਣਾ ਕੇ ਬੰਨਿਆ ਜਾਂਦਾ, ਕੁੱਟਿਆ ਜਾਂਦਾ ਹੈ, ਕੈਦੀ ਕੀਤਾ ਜਾਂਦਾ ਹੈ।
ਰਾਮ ਰਮੈ ਸੋਈ ਰਾਮਾਣਾ।
ਜਿਹੜਾ ਰਾਮ ਪਰਮੇਸ਼ਰ ਨੂੰ ਰਵਾਂ ਉਚਾਰਨ ਕਰੇ, ਉਹੀ ਰਾਮ ਦਾ ਆਣਾ ਸੇਵਕ ਹੁੰਦਾ, ਸ਼ਰਨ ਆਇਆ ਹੋਇਆ, ਉਹੀ ਰਮਿਆ ਹੋਇਆ ਪਰਮੇਸ਼ਰ ਨੂੰ ਜਾਣਦਾ, ਰਾਮ ਦਾ ਸੇਵਕ ਹੈ। ਰਾਮਦਾਸੀਏ ਕਹਾਉਂਦੇ ਆ, ਘੁੰਗਰਵਾਨ ਭਏ ਰਾਮਦਾਸਾ। ਸੋ ਉਹਨਾਂ ਦੇ ਥਾਂ ਉਹ ਹੀ ਰਾਮ ਨੂੰ ਆਣਾ ਆਇਆ, ਸ਼ਰਨ ਚ ਆਇਆ, ਰਾਮ ਦਾ ਸੇਵਕ ਕਹਾ ਸਕਦਾ ਹੈ।
ਜਲ ਥਲ ਮਹੀਅਲ ਏਕ ਸਮਾਣਾ।
ਜਿਹੜਾ ਪਰਮੇਸ਼ਰ ਨੂੰ ਜਲਾਂ ਥਲਾਂ 'ਚ ਸਾਰਿਆਂ 'ਚ ਪਰਮੇਸ਼ਰ ਨੂੰ ਇੱਕੋ ਹੀ ਵਿਆਪਕ ਜਾਣੇ ਸਮਾਇਆ ਹੋਇਆ।
ਰਹਾਉ ਅੰਤਰ ਬਿਖ ਮੁਖ ਅੰਮ੍ਰਿਤ ਸੁਣਾਵੈ।
ਅੰਦਰ ਤਾਂ ਵਿਉ ਖਾਂਦਾ ਹੋਵੇ, ਸ਼ਰਾਬ ਪੀਂਦਾ ਹੋਵੇ, ਤਮਾਕੂ ਪੀਂਦਾ ਹੋਵੇ, ਸਿਗਰਟਾਂ ਵਰਦਾ ਹੋਵੇ ਤੇ ਮੂੰਹੋਂ ਅੰਮ੍ਰਿਤ ਵਰਗੀਆਂ ਗੱਲਾਂ ਲੋਕਾਂ ਨੂੰ ਪ੍ਰਚਾਰ ਕਰਕੇ ਸੁਣਾਵੇ, ਜਗਤ ਮਿੱਥਿਆ ਹੈ।
ਜਮਪੁਰ ਬਾਧਾ ਚੋਟਾ ਖਾਵੈ।
ਐਸਾ ਆਦਮੀ ਜਮਾਂ ਦੀ ਪੁਰੀ 'ਚ ਬੱਧਾ ਸਜ਼ਾਵਾਂ ਖਾਵੇਗਾ, ਚੋਟਾਂ ਖਾਵੇਗਾ। ਅੰਦਰ ਤਾਂ ਵਿਸ਼ਿਆਂ ਦੀ ਵਾਸ਼ਨਾ ਹੈ, ਮੂੰਹੋਂ ਅੰਮ੍ਰਿਤ ਵਰਗੀਆਂ ਗਿਆਨ ਦੀਆਂ ਗੱਲਾਂ ਸੁਣਾਵੇ।
ਜਮਪੁਰ ਬਾਧਾ ਚੋਟਾ ਖਾਵੈ।
ਐਸਾ ਪੁਰਖ ਜਮਾਂ ਦੀ ਪੁਰੀ 'ਚ ਬੱਧਾ ਹੋਇਆ ਚੋਟਾਂ ਸੱਟਾਂ ਖਾਵੇਗਾ।
ਅਨਕ ਪੜਦੇ ਮਹਿ ਕਮਾਵੈ ਵਿਕਾਰ।
ਅਨੇਕਾਂ ਪਰਦਿਆਂ ਵਿੱਚ ਤਹਿਖਾਨਿਆਂ 'ਚ ਬੈਠ ਬੈਠ ਕੇ ਮੰਦ ਕਰਮ ਕਰੇ।
ਖਿਨ ਮਹਿ ਪ੍ਰਗਟ ਹੋਹਿ ਸੰਸਾਰ।
ਉਹਦੇ ਜਿਹੜੇ ਮੰਦ ਕਰਮ ਇੱਕ ਛਿਨ 'ਚ ਹੀ ਪ੍ਰਗਟ ਹੋ ਜਾਂਦੇ, ਲੁਕੇ ਛਿਪੇ ਨਹੀਂ ਰਹਿ ਸਕਦੇ।
ਅੰਤਰ ਸਾਚ ਨਾਮ ਰਸ ਰਾਤਾ।
ਜਿਹਦੇ ਅੰਦਰ ਸੱਚਾ ਨਾਮ ਦਾ ਰਸ ਹੈ, ਇਹ ਹਰ ਵਕਤ ਪ੍ਰੇਮ ਰਸ 'ਚ ਰੰਗਿਆ ਰਹਿੰਦਾ ਹੈ।
ਨਾਨਕ ਤਿਸ ਕਿਰਪਾਲ ਵਿਧਾਤਾ।
ਉਹਦੇ ਤੇ ਮੇਰਾ ਵਾਹਿਗੁਰੂ ਸਤਿਗੁਰੂ ਜੀ ਕਹਿੰਦੇ ਕਿਰਪਾਲੂ ਹੈ, ਜਿਨ੍ਹਾਂ ਦੇ ਅੰਦਰ ਸੱਚਾ ਨਾਮ ਹੈ ਤੇ ਰੰਗ ਪ੍ਰੇਮ ਰਸ 'ਚ ਰੰਗਿਆ ਰਹਿੰਦਾ ਹੈ, ਉਹਨਾਂ ਤੇ ਵਾਹਿਗੁਰੂ ਦੀ ਕਿਰਪਾਲਤਾ ਸਮਝੋ। ਕਰਮਾਂ ਅਨੁਸਾਰ ਫਲ ਪ੍ਰਦਾਤੇ ਪਰਮੇਸ਼ਰ ਦੀ, ਕਿਉਂ ਕਰਮਾਂ ਅਨੁਸਾਰ ਫਲ ਦਿੰਦਾ ਪਰਮੇਸ਼ਰ। ਜੇ ਜੀ ਕੋਈ ਕਰਨੀ ਕਰਦਾ ਹੈ, ਜੋ ਧਰਮ ਕਮਾਵੇ ਤੇ ਧਰਮ ਨਾ ਹੋਵੇ, ਪਾਪ ਕਮਾਣੇ ਪਾਪੀ ਜਾਣੀਏ। ਜਿਹੜਾ ਧਰਮ ਦੀ ਕਮਾਈ ਕਰੇ ਉਹਦਾ ਨਾਮ ਧਰਮ ਵਾਲਾ ਹੋ ਜਾਂਦਾ, ਜਿਹੜਾ ਪਾਪ ਦੀ ਕਮਾਈ ਕਰਨ ਵਾਲਾ ਉਹ ਪਾਪੀ ਜਾਣਿਆ ਜਾਂਦਾ ਹੈ। ਇਸ ਕਰਕੇ ਕਰਮਾਂ ਦੇ ਅਨੁਸਾਰ ਫਲ ਪ੍ਰਦਾਤਾ ਪਰਮੇਸ਼ਰ ਹੈ।
ਉਹਦੇ ਤੇ ਵਾਹਿਗੁਰੂ ਕਰਮਾਂ ਅਨੁਸਾਰ ਫਲ ਦੇਣ ਵਾਲਾ ਕਿਰਪਾਲੂ ਹੈ। ਜਿਹਦੇ ਅੰਦਰ ਸੱਚਾ ਨਾਮ ਹੈ ਤੇ ਪ੍ਰੇਮ ਰੰਗ ਚ ਰਤਾ ਰਹਿੰਦਾ ਹੈ, ਉਹਦੇ ਤੇ ਵਾਹਿਗੁਰੂ ਦੀ ਕਿਰਪਾਲਤਾ ਸਮਝਣੀ ਚਾਹੀਦੀ ਹੈ।
ਅੰਤਰ ਸਾਚ ਨਾਮ ਰਸ ਰਾਤਾ, ਨਾਨਕ ਤਿਸ ਕਿਰਪਾਲ ਵਿਧਾਤਾ।
ਨਾਮ ਰਸ ਰਾਤਾ ਤਿਸ ਕਿਰਪਾਲ ਵਿਧਾਤਾ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ। ਗਉੜੀ ਮਹੱਲਾ ਪੰਜਵਾ। RAM ਰੰਗ ਕਦੇ ਉਤਰ ਨਾ ਜਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਜਾਮੀ ਸਤਿਗੁਰੂ ਮਹਾਰਾਜ ਸਾਹਿਬ ਸਰਬ ਜੀਆਂ ਦੇ ਉਧਾਰ ਵਾਸਤੇ ਜਿਨ੍ਹਾਂ ਨੇ ਇਹ ਅੰਮ੍ਰਿਤ ਰੂਪ ਬਾਣੀ ਦਾ ਬੋਹਿਥ ਜਹਾਜ਼ ਤਿਆਰ ਕੀਤਾ ਹੈ। ਜੋ ਜੋ ਪੁਰਖ ਨਾਮ ਹਰੀ ਕਾ ਬੋਹਿਥ ਦਾ ਮਾਰਨ ਕਾਇਮ ਕੀਤਾ, ਭਵਜਲ ਸਾਇਰ ਸੇਤ ਸੰਸਾਰ ਸਮੁੰਦਰ ਤੋਂ ਪਾਰ ਕਰਨ ਵਾਸਤੇ ਇੱਕ ਪੁਲ ਦੀ ਨਿਆਈ ਹੈ। ਜਿਸ ਪ੍ਰਕਾਰ ਪੁਲ ਦੇ ਉੱਤੇ ਬਿਰਧ ਵੀ, ਬਾਲਕ ਵੀ, ਨੌਜਵਾਨ ਵੀ, ਮਾਈ ਭਾਈ, ਪਿੰਗਲੇ ਵੀ, ਅੰਗਾਂ ਤੋਂ ਹੀਣੇ ਵੀ ਲੰਘ ਸਕਦੇ ਹੈ। ਇਸੇ ਪ੍ਰਕਾਰ ਜਿਨ੍ਹਾਂ ਦੇ ਸਾਧਨਾ ਰੂਪੀ ਅੰਗ ਨਹੀਂ ਹਨ, ਉਹ ਵੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਕਰਕੇ ਪਾਰ ਉਤਾਰਾ ਕਰ ਸਕਦੇ ਹਨ। ਜਿਹੜੇ ਸਾਧਨਾ ਸੰਪੰਨ ਨੌਜਵਾਨ ਹਨ, ਉਹ ਵੀ ਸਾਧਨਾ ਦੇ ਅਭਿਮਾਨ ਤੋਂ ਰਹਿਤ ਹੋ ਕੇ ਮੁਕਤ ਹੋ ਸਕਦੇ ਹਨ। ਇਸੇ ਪ੍ਰਕਾਰ ਬਾਲਕ ਦੀ ਨੇ ਜਿਹੜੇ ਜਿਗਿਆਸੂ ਹਨ, ਉਹ ਵੀ ਪਾਰ ਹੋ ਜਾਂਦੇ ਹਨ। ਬਿਰਧਾਂ ਦੀ ਨਿਆਈ ਜਿਹੜੇ ਸਾਧਨਾ ਕਰਕੇ ਨਿਰਾਸੇ ਹੋ ਚੁੱਕੇ ਹੈ, ਉਹਨਾਂ ਦਾ ਵੀ ਉਧਾਰ ਹੋ ਜਾਂਦਾ ਹੈ। ਪਿੰਗਲਿਆਂ ਦੀ ਨਿਆਈ ਜਿਨ੍ਹਾਂ ਦੇ ਸਾਧ ਸੰਗਤ ਜੀ ਸਾਧਨਾ ਰੂਪੀ ਚਰਨ ਹੈ ਨਹੀਂ, ਜਿਨ੍ਹਾਂ ਦੇ ਪ੍ਰੇਮ ਰੂਪੀ ਹੱਥ ਹੈ ਨਹੀਂ, ਉਹ ਵੀ ਪਾਰ ਹੋ ਸਕਦੇ ਹੈ। ਇਸ ਪ੍ਰਕਾਰ ਸਾਰੇ ਉਪਾਸ਼ਕ ਲੋਕ ਇਸਤਰੀਆਂ ਦੀ ਨਿਆਈ ਹਨ, ਬ੍ਰਹਮ ਵੇਤੇ ਜਿਹੜੇ ਪੁਰਖਾਂ ਦੀ ਨਿਆਈ ਹਨ, ਸਭਨਾਂ ਦਾ ਆਧਾਰ ਅੰਮ੍ਰਿਤ ਰੂਪ ਬਾਣੀ ਦੇ ਆਸਰੇ ਹੋ ਸਕਦਾ। ਐਸੀ ਅੰਮ੍ਰਿਤ ਰੂਪ ਬਾਣੀ ਸਤਿਗੁਰੂ ਜੀ ਨੇ ਰਚੀ ਹੈ। ਅੰਤਰਯਾਮੀ ਸਤਿਗੁਰੂ ਇਸ ਪਵਿੱਤਰ ਸ਼ਬਦ ਵਿੱਚ ਇਸ ਪ੍ਰਕਾਰ ਉਪਦੇਸ਼ ਬਖਸ਼ਦੇ ਹਨ।
ਗਉੜੀ ਮਹੱਲਾ ਪੰਜਵਾ। RAM ਰੰਗ ਕਦੇ ਉਤਰ ਨਾ ਜਾਏ।
ਇਹ ਭਾਈ ਰਾਮ ਪਰਮੇਸ਼ਰ ਦਾ ਜਿਹੜਾ ਰੰਗ ਆਨੰਦ ਹੈ, ਰਾਮ ਰੰਗ ਕਦੇ ਉਤਰ ਨਾ ਜਾਏ। ਜਿਨ੍ਹਾਂ ਨੂੰ ਰਾਮ ਪਰਮੇਸ਼ਰ ਦਾ ਰਮੰਤੀ ਰਾਮਾ, ਜੋ ਰਮਿਆ ਹੋਇਆ ਰਾਮ ਹੈ, ਇਸ ਦਾ ਰੰਗ ਆਨੰਦ, ਰੰਗ ਪ੍ਰੇਮ ਜੋ ਹੈ, ਐਸਾ ਚੜਿਆ ਗੁਰਮੁਖਾਂ ਨੂੰ ਜੇ ਮਜੀਠੀ ਰੰਗ ਪੱਕਾ ਉਤਰਦਾ ਨਹੀਂ ਹੈ। ਇਸ ਪ੍ਰਕਾਰ ਕਦੇ ਉਹਨਾਂ ਦਾ ਆਨੰਦ ਉਤਰ ਨਹੀਂ ਜਾਂਦਾ, ਲਹਿ ਨਹੀਂ ਜਾਂਦਾ। ਵਿਸ਼ੇ ਰਸ ਦੇ ਕਰਕੇ ਡੱਬ ਖੜੱਬੇ ਨਹੀਂ ਉਹ ਹੋ ਜਾਂਦੇ।
ਗੁਰ ਪੂਰਾ ਜਿਸ ਦੇ ਬੁਝਾਏ।
ਪੂਰਨ ਸਤਿਗੁਰੂ ਜਿਨ੍ਹਾਂ ਨੂੰ ਕਿਰਪਾ ਕਰਕੇ ਅੰਮ੍ਰਿਤ ਨਾਮ ਦਾ ਰੰਗ ਪ੍ਰੇਮ ਆਨੰਦ ਬੁਝਾ ਦਿੰਦੇ, ਸਮਝਾ ਦਿੰਦੇ ਹਨ।
ਹਰ ਰੰਗ ਰਾਤਾ ਸੋ ਮਨ ਸਾਚਾ।
ਜੋ ਹਰੀ ਪਰਮੇਸ਼ਰ ਦੇ ਪ੍ਰੇਮ ਰੰਗ 'ਚ ਰੰਗਿਆ ਹੋਇਆ ਹੈ, ਉਹੋ ਹੀ ਮਨ ਸੂਖਮ ਤਨ ਸੱਚਾ ਸਫਲਾ ਹੈ, ਉਹੋ ਹੀ ਸੱਚ ਦੀ ਪ੍ਰਾਪਤੀ ਵਾਲਾ ਮਨ ਹੈ।
ਲਾਲ ਰੰਗ ਪੂਰਨ ਪੁਰਖ ਵਿਧਾਤਾ।
ਉਹਨਾਂ ਦੇ ਤਾਈਂ ਮਜੀਠੀ ਰੰਗ ਦੇ ਲਾਲ ਰੰਗ ਪ੍ਰੇਮਾ ਭਗਤਾ ਚੜ ਗਿਆ ਹੈ। ਲਾਲ ਰੰਗ ਤਿਸ ਕੋ ਲੱਗਾ ਜਿਸਕੇ ਵਡ ਭਾਗਾ। ਲਾਲ ਰੰਗ
ਲਾਲ ਰੰਗ ਪੂਰਨ ਪੁਰਖ ਵਿਧਾਤਾ।
ਉਹ ਪੂਰਨ ਪੁਰਖ ਕਰਮ ਪਰ ਫਲ ਪ੍ਰਦਾਤਾ ਪਰਮੇਸ਼ਰ ਦਾ ਰੂਪ ਹੈ, ਜਿਨ੍ਹਾਂ ਨੂੰ ਲਾਲ ਪਿਆਰੇ ਦਾ ਰੰਗ ਲੱਗਾ ਹੋਇਆ ਹੈ। ਪ੍ਰੇਮ ਰੂਪੀ ਮਜੀਠੀ ਪੱਕਾ ਰੰਗ ਚੜ ਗਿਆ ਹੈ ਭਾਵ ਭਗਤੀ ਦਾ।
ਰਹਾਉ ਸੰਤਹਿ ਸੰਗ ਬੈਸ ਗੁਣ ਗਾਏ।
ਜੋ ਪੁਰਖ ਸਤਸੰਗਤ ਦੇ ਵਿੱਚ ਬੈਠ ਕਰਕੇ ਅੰਤਰਯਾਮੀ ਵਾਹਿਗੁਰੂ ਦੇ ਗੁਣਾਨੁਵਾਦ ਗਾਇਨ ਕਰਦੇ ਹਨ,
ਤਾ ਕਾ ਰੰਗ ਨਾ ਉਤਰੈ ਜਾਏ।
ਉਹਨਾਂ ਨੂੰ ਐਸਾ ਆਨੰਦ ਚੜ੍ਹਦਾ ਹੈ, ਕਿਸੇ ਪ੍ਰਕਾਰ ਉਤਾਰਿਆ ਹੋਇਆ ਕਿਸੇ ਦਾ ਉੱਤਰ ਨਹੀਂ ਜਾਂਦਾ, ਨਾ ਕਿਤੇ ਜਾਂਦਾ ਹੈ ਉੱਡਦਾ ਹੈ, ਨਾ ਉਤਰਦਾ ਆਨੰਦ ਲੈਂਦਾ ਹੈ। ਸਰਬ ਥਾਂ ਭਾਵ ਹੋਣਾ, ਉਤਰ ਜਾਣਾ ਹੈ ਅਤੇ ਕਿਸੇ ਪ੍ਰਕਾਰ ਕਦੇ ਵਿਘਨ ਪੈ ਜਾਣੇ, ਕਦੇ ਚਿੱਕ ਟਿਕ ਜਾਣਾ, ਇਹ ਡੱਬ ਖੱਬੇ ਰੰਗ ਦੀ ਨਿਆਈ ਹੈ। ਨਾ ਕਿਤੇ ਜਾਂਦਾ ਨਾ ਉਤਰਦਾ ਹੈ। ਉੱਤਰ ਨਾ ਉਹਨਾਂ ਰੰਗ ਉਤਰਦਾ ਤੇ ਨਾ ਉਹ ਕਿਤੇ ਜਾ ਪੈਦਾ ਹੁੰਦੇ ਹੈ ਤੇ ਨਾ ਕਿਸੇ ਦੇਸ਼ ਪ੍ਰਦੇਸ਼ ਨੂੰ ਉਹਨਾਂ ਰੂਹ ਗਮਨ ਕਰਦੀ ਹੈ। ਆਵਣ ਜਾਣ ਰਹੇ ਪਾਏ ਬਸਰਾਮ।
ਬਿਨ ਹਰ Simran ਸੁਖ ਨਹੀਂ ਪਾਇਆ।
ਹਰੀ ਦੇ Simran ਕਰੇ ਤੋਂ ਬਗੈਰ ਕਿਸੇ ਨੇ ਸੁਖ ਨੂੰ ਨਹੀਂ ਪਾਉਣਾ ਕੀਤਾ ਹੈ।
ਆਨ ਰੰਗ ਫੀਕੇ ਸਭ ਮਾਇਆ।
ਜਿੰਨੇ ਰੰਗ ਮਾਇਕੀ ਹਨਗੇ, ਉਹ ਸਾਰੇ ਦੁਨੀਆ ਦੇ ਸਭ ਫਿੱਕੇ ਬੇਰਸੀ ਕਰਨ ਵਾਲੇ ਹਨ। ਅੰਤ ਨੂੰ ਰਸ ਨਹੀਂ ਰਹਿੰਦਾ ਉਹਨਾਂ ਦਾ, ਨਾ ਸੰਬੰਧੀਆਂ ਨਾਲ, ਨਾ ਪਦਾਰਥਾਂ ਨਾਲ, ਨਾ ਪੁਰਖਾਂ ਦੇ ਨਾਲ, ਨਾ ਪਰਮੇਸ਼ਰ ਦੇ ਨਾਲ। ਕਿਉਂ ਫਿੱਕੇ ਬੇਰਸੀ ਕਰਨ ਵਾਲੇ ਰੰਗ ਹਨ।
ਗੁਰ ਰੰਗੇ ਸੇ ਭਏ ਨਿਹਾਲ।
ਜਿਨ੍ਹਾਂ ਨੂੰ ਗੁਰੂ ਸਾਹਿਬ ਜੀ ਨੇ ਅੰਮ੍ਰਿਤ ਨਾਮ ਵਿੱਚ ਰੰਗ ਦਿੱਤਾ ਹੈ, ਸਾਧ ਸੰਗਤ ਰੂਪੀ ਮੱਟੀ ਵਿੱਚ ਪ੍ਰੇਮ ਦਾ ਜਲ ਪਾ ਕੇ ਨਾਮ ਦੇ ਰੰਗ ਨਾਲ ਰੰਗ ਦਿੱਤਾ ਹੈ, ਸੇ ਨਿਹਾਲ ਦੁੱਖਾਂ ਤੋਂ ਰਹਿਤ ਹੋ ਗਏ ਹਨ।
ਕਹੋ ਨਾਨਕ ਗੁਰ ਭਏ ਹੈ ਦਇਆਲ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਇਸ ਪ੍ਰਕਾਰ ਸਤਿਗੁਰੂ ਜੀ ਜਿਨ੍ਹਾਂ ਤੇ ਦਿਆਲ ਹੋਏ ਹੈ, ਉਹਨਾਂ ਨੂੰ ਇਹ ਦਾਤ ਪ੍ਰਾਪਤ ਹੋਈ ਹੈ।
ਗਉੜੀ ਮਹੱਲਾ ਪੰਜਵਾ। ਸਿਮਰਤ ਸੁਆਮੀ ਕਿਲਵਿਖ ਨਾਸੇ।
ਜੋ ਭਾਈ ਸੁਆਮੀ ਜੋ ਸਰਬ ਕਾ ਮਾਲਕ ਹੈ ਪਰਮੇਸ਼ਰ, ਜੋ ਸੋ ਭਲੀ ਪ੍ਰਕਾਰ ਅਮੀ ਅੰਮ੍ਰਿਤ ਰੂਪ ਪਰਮੇਸ਼ਰ ਹੈ, ਜਿਹੜਾ ਸੋਇ ਆਪਣਾ ਆਪ ਰੂਪ ਪੈਦਾ ਕਰਨ ਵਾਲਾ ਸਾਰਿਆਂ ਵਿੱਚ ਤੇ ਆਪ ਅੰਮ੍ਰਿਤ ਰੂਪ ਹੈ ਪਰਮੇਸ਼ਰ, ਅੰਮ੍ਰਿਤ ਅੰਮ੍ਰਿਤ ਹੈ, ਜਿਸ ਦੇ ਤੇ ਉਹ ਮਾਲਕ ਪ੍ਰਸੰਨ ਹੋਇਆ ਜਾਂ ਕੋ
ਸਿਮਰਤ ਸੁਆਮੀ ਕਿਲਵਿਖ ਨਾਸੇ।
ਜੋ ਸੁਆਮੀ ਅਕਾਲ ਪੁਰਖ ਦਾ Simran ਕਰਦੇ, ਉਹਨਾਂ ਦੇ ਕਿਲਵਿਖ ਚਾਰ ਪ੍ਰਕਾਰ ਦੇ ਪਾਪ ਸਭ ਨਾਸ ਹੋ ਜਾਂਦੇ ਹਨ।
ਸੂਖ ਸਹਿਜ ਆਨੰਦ ਨਿਵਾਸੀ।
ਉਹਨਾਂ ਦਾ ਸਹਿਜ ਅਚਿੱਤ ਸੁਖ ਰੂਪ ਜੋ ਬ੍ਰਹਮ ਹੈ, ਇਸ ਦੇ ਆਨੰਦ ਸਰੂਪ ਵਿੱਚ ਨਿਵਾਸ ਟਿਕਾ ਹੁੰਦਾ ਮਨ ਬਾਣੀ ਸਰੀਰ ਕਰਕੇ।
ਰਾਮ ਜਨਾ ਕਉ ਰਾਮ ਭਰੋਸਾ।
ਜੋ ਰਾਮ ਪਰਮੇਸ਼ਰ ਦੇ ਜਨ ਪਿਆਰੇ ਹਨ, ਉਹਨਾਂ ਨੂੰ ਰਾਮ ਪਰਮੇਸ਼ਰ ਦਾ ਹੀ ਭਰੋਸਾ ਹੈ।
ਨਾਮ ਜਪਤ ਸਭ ਮਿਟਿਓ ਅੰਦੇਸਾ।
ਸੱਚੇ ਪਾਤਸ਼ਾਹ ਦਾ ਅੰਮ੍ਰਿਤ ਨਾਮ ਦਾ ਜਾਪ ਐਸਾ ਹੈ, ਜਪਣੇ ਕਰਕੇ ਜਿੰਨਾ ਸੰਸਾ ਸੀ, ਪ੍ਰਮਾਣ ਪ੍ਰਵੇਗ ਆਦਿ ਪਰਦੇ ਆਦਿਕ ਸਭ ਉਹਨਾਂ ਦਾ ਨਾਸ਼ ਹੋ ਗਿਆ ਹੈ।
ਰਹਾਉ। ਸਾਧ ਸੰਗ ਕਛ ਭਉ ਨਾ ਭਰਾਤੀ।
ਸਾਧ ਸੰਗਤ ਕਰਨੇ ਕਰਕੇ ਕਿਸੇ ਪ੍ਰਕਾਰ ਦਾ ਭਾਵ ਡਰ ਨਹੀਂ ਰਹਿੰਦਾ ਜੀਵ ਦੇ ਤਾਈਂ, ਨਾ ਭ੍ਰਾਂਤੀ ਰਹਿੰਦੀ। ਇਹਦਾ ਸਰਪ ਹੈ, ਇਹਦਾ ਭਰਮ ਹੈ ਕਿ ਸੱਪ ਹੈ, ਇਹ ਕੀ ਚੀਜ਼ ਹੈ, ਇਹ ਜਿਹੜਾ ਭਰਮ ਭ੍ਰਾਂਤੀ ਹੋਣੀ ਹੈ, ਇਹ ਕੀ ਵਸਤੂ ਹੈ, ਨਿਸ਼ਚੈ ਨਾ ਹੋ ਸਕਣਾ, ਸਰਪ ਹੈ ਕਿ ਰੱਸੀ ਹੈ, ਕੀ ਚੀਜ਼ ਹੈ। ਐਸੀ ਜਿਹੜੀ ਭ੍ਰਾਂਤੀ ਹੈ, ਮਹਾਰਾਜ ਸਾਹਿਬ ਫਰਮਾਉਂਦੇ ਹਨ,
ਸਾਧ ਸੰਗ ਕਛ ਭਉ ਨਾ ਭ੍ਰਾਂਤੀ।
ਉਸ ਨੂੰ ਸਾਧ ਸੰਗਤ ਕਰਕੇ ਕਿਸੇ ਪ੍ਰਕਾਰ ਦੀ ਭ੍ਰਾਂਤੀ ਤੇ ਭਉ ਡਰ ਆਦਿਕ ਨਹੀਂ ਰਹਿੰਦਾ ਹੈ।
ਗੁਣ ਗੋਪਾਲ ਗਾਈਐ ਦਿਨ ਰਾਤੀ।
ਪ੍ਰਿਥਵੀ ਦਾ ਪਾਲਕ ਜੋ ਪਰਮੇਸ਼ਰ ਹੈ, ਉਸਦੇ ਗੁਣਾਂ ਦਾ ਪ੍ਰਤੀ ਗਾਉਣਾ ਕਰੀਏ।
ਕਰ ਕਿਰਪਾ ਪ੍ਰਭ ਬੰਧਨ ਛੂਟ।
ਹੇ ਸੱਚੇ ਪਾਤਸ਼ਾਹ ਪ੍ਰਭੂ ਜੀ, ਕਿਰਪਾ ਦ੍ਰਿਸ਼ਟੀ ਕਰਕੇ ਸਾਡੇ ਕਰਤਾ ਭੋਗਤਾ ਦੇ ਹਉਮੈ ਦੇ ਜੰਮਣ ਮਰਨ ਦੇ ਬੰਧਨਾਂ ਤੋਂ ਛੋਟ ਛੁਟਕਾਰਾ ਕਰਾਓ ਸਾਡਾ।
ਚਰਨ ਕਮਲ ਕੀ ਦੀਨੀ ਓਟ।
ਸੱਚੇ ਪਾਤਸ਼ਾਹ ਜੀ ਨੇ ਛੁਟਕਾਰਾ ਕਰਾ ਦਿੱਤਾ ਹੈ ਆਪਦੇ ਪਿਆਰਿਆਂ ਦਾ, ਆਪਦੇ ਚਰਨਾਂ ਕਮਲਾਂ ਦੀ ਓਟ ਟੇਕ ਦਿੱਤੀ ਹੈ ਸੱਚੇ ਪਾਤਸ਼ਾਹ ਨੇ।
ਕਹੋ ਨਾਨਕ ਮਨ ਭਈ ਪ੍ਰਤੀਤ।
ਸਤਿਗੁਰੂ ਸਾਹਿਬ ਜੀ ਕਹਿੰਦੇ ਮਨ ਵਿੱਚ ਭਰੋਸਾ ਆ ਗਿਆ, ਪ੍ਰਤੀਤ ਹੋ ਗਈ, ਨਿਸ਼ਚਾ ਆ ਗਿਆ।
ਨਿਰਮਲ ਜਸ ਪੀਵੈ ਜਨ ਨੀਤ।
ਨਿਰਮਲ ਉਜਲ ਜਿਹੜਾ ਜਸ ਹੈ, ਇਹ ਅੰਮ੍ਰਿਤ ਹੈ। ਜਨ ਪਿਆਰੇ ਜਿਹੜੇ ਨਿੱਤਾ ਪ੍ਰਤੀ ਇਸ ਨੂੰ ਪੀਂਦੇ ਹਨ, ਇਹਦੇ ਚ ਮਾਇਆ ਦੀ ਲਾਲਚ ਲਿਪਸਾ ਆਦਿਕ ਮੈਲ ਨਹੀਂ ਹੈ ਕੋਈ।
ਗਉੜੀ ਮਹੱਲਾ ਪੰਜਵਾ। ਹਰ ਚਰਣੀ ਜਾ ਕਾ ਮਨ ਲਾਗਾ।
ਜਿਨ੍ਹਾਂ ਦਾ ਮਨ ਭਾਈ ਹਰੀ ਦੇ ਪਵਿੱਤਰ ਚਰਨਾਂ ਕਮਲਾਂ ਵਿੱਚ ਲੱਗ ਗਿਆ, ਜੁੜ ਗਿਆ ਹੈ,
ਦੂਖ ਦਰਦ ਭ੍ਰਮ ਤਾ ਕਾ ਭਾਗਾ।
ਉਹਨਾਂ ਜੰਮਣ ਮਰਨ ਦਾ ਦੁੱਖ, ਭਰਮ ਆਦਿਕ ਤਿੰਨਾਂ ਦਾ ਦਰਦ, ਵਿਦਿਆ ਦੀਆਂ ਪੀੜਾਂ ਆਦਿਕ, ਭਰਮ ਆਦਿਕ ਸਭ ਤਿੰਨਾਂ ਦਾ ਨਿਵਰਤ ਹੋ ਗਿਆ, ਭੱਜ ਗਿਆ।
ਹਰ ਧਨ ਕੋ ਵਾਪਾਰੀ ਪੂਰਾ।
ਜੋ ਹਰੀ ਦੇ ਨਾਮ ਧਨ ਦਾ ਗੁਰਾਂ ਤੋਂ ਤਨ ਮਨ ਧਨ ਦੇ ਕੇ ਲੈਣ ਵਾਲਾ ਵਪਾਰੀ ਹੈ, ਉਹ ਪੂਰਨ ਤਤਵੇਤਾ ਬ੍ਰਹਮ ਗਿਆਨੀ ਹੈ।
ਜਿਸਹਿ ਨਿਵਾਜੇ ਸੋ ਜਨ ਸੂਰਾ।
ਜਿਸ ਨੂੰ ਸਤਿਗੁਰੂ ਸਾਹਿਬ ਨਵਾਜਦੇ, ਵਡਿਆਉਂਦੇ ਹੈ, ਪਾਲਦੇ ਹੈ, ਉਹ ਸੂਰਮਾ ਜਨ ਹੁੰਦਾ ਹੈ, ਬਹਾਦਰ ਹੁੰਦਾ ਹੈ, ਕਾਮ ਆਦਿਕਾਂ ਨੂੰ, ਮਨ ਆਦਿਕਾਂ ਨੂੰ ਜਿੱਤਣ ਵਾਲਾ।
ਰਹਾਉ। ਜਾ ਕਉ ਭਏ ਕਿਰਪਾਲ ਗੁਸਾਈ,
ਜਿਨ੍ਹਾਂ ਤੇ ਪ੍ਰਿਥਵੀ ਦੇ ਸਾਈਂ ਮਾਲਕ ਮਹਾਰਾਜ ਸਾਹਿਬ ਜੀ ਕਿਰਪਾਲੂ ਹੋਏ ਹਨ,
ਤੇ ਜਨ ਲਾਗੇ ਗੁਰ ਕੀ ਪਾਈ।
ਉਹ ਮਹਾਰਾਜ ਦੇ ਜਨ ਪਿਆਰੇ ਸਤਿਗੁਰੂ ਸਾਹਿਬ ਦੇ ਚਰਨਾਂ ਕਮਲਾਂ 'ਚ ਲੱਗੇ ਜੁੜੇ ਹਨ।
ਸੂਖ ਸਹਿਜ ਸਾਂਤ ਆਨੰਦਾ।
ਉਹਨਾਂ ਨੂੰ ਸ਼ਾਂਤੀ ਪ੍ਰਾਪਤ ਹੁੰਦੀ ਹੈ ਅਤੇ ਸਹਿਜ ਅਵਸਥਾ ਪ੍ਰਾਪਤ ਹੁੰਦੀ ਹੈ ਅਤੇ ਸੁਖ ਉਹਨਾਂ ਨੂੰ ਪ੍ਰਾਪਤ ਹੁੰਦਾ, ਆਤਮ ਆਨੰਦ ਦਾ। ਸ਼ਾਂਤੀ ਸਾਰੀ ਵਾਸ਼ਨਾ ਦਾ ਖੈ ਹੋਣ ਦਾ ਨਾਮ ਹੈ। ਸੁਤ ਵਿੱਚ ਲੋਕ ਈਖਣਾ ਤੀਵੀਂ ਵਾਸ਼ਨਾ ਮਿਟ ਜਾਣੀ, ਸਹਿਜ ਅਵਸਥਾ ਰਾਗ ਦਾ ਕੁਝ ਇੱਕੋ ਜਿਹੀ ਬਿਰਤੀ ਰਹਿਣੀ, ਕੋਈ ਮਿੱਤਰ ਕੋਈ ਸੱਤਰ ਵਿੱਚ ਅਵਸਥਾ 'ਚ ਰਹਿਣਾ, ਮਿੱਤਰ ਸੱਤਰ ਜਾ ਕੇ ਇੱਕ ਸਮਾਨੇ ਅਸੀਂ ਸਹਿਜ ਅਵਸਥਾ ਪ੍ਰਾਪਤ ਹੋਣੀ ਅਤੇ ਸੁਖ ਅਦਵੈਤ ਆਨੰਦ ਪ੍ਰਾਪਤ ਹੋਣਾ।
ਜਪ ਜਪ ਜੀਵੇ
ਸੁਖ ਸਹਿਜ
ਸੂਖ ਸਹਿਜ ਸਾਂਤ ਆਨੰਦਾ।
ਆਨੰਦ ਸਰੂਪ ਨੂੰ ਪਾ ਕੇ ਜਿੰਨੇ ਦੁਨੀਆ ਦੇ ਚੱਕਰਵਰਤੀ ਪਾਤਸ਼ਾਹ ਤੋਂ ਲਾ ਕੇ ਬ੍ਰਹਮਣ ਦਰਜੇ ਤੱਕ ਸੁੱਖ ਆ, ਉਹ ਵੀ ਸਾਰੇ ਸੁੱਖ ਸਹਿਜੇ ਹੀ ਪ੍ਰਾਪਤ ਹੋ ਗਏ ਤੇ ਮਨ ਠੰਡਾ ਹੋ ਗਿਆ ਵਾਸ਼ਨਾ ਤੋਂ ਰਹਿਤ ਹੋ ਕੇ ਇਸ ਪ੍ਰਕਾਰ ਆਨੰਦ ਪ੍ਰਾਪਤ ਹੋਇਆ।
ਜਪ ਜਪ ਜੀਵੇ ਪਰਮਾਨੰਦਾ।
ਪਰਮ ਆਨੰਦ ਸਰੂਪ ਦੇ ਜਾਪ ਨੂੰ ਜਪ ਜਪ ਕੇ ਗੁਰਮੁਖ ਜਿਉਂਦੇ ਹਨ।
ਨਾਮ ਰਾਸ ਸਾਧ ਸੰਗ ਖਾਟੀ,
ਨਾਮ ਰੂਪੀ ਪੂੰਜੀ ਸਾਧ ਸੰਗਤ ਵਿੱਚੋਂ ਉਹਨਾਂ ਨੂੰ ਖੱਟੀ ਹੈ, ਪ੍ਰਾਪਤ ਕੀਤੀ ਹੈ।
ਕਹੋ ਨਾਨਕ ਪ੍ਰਭ ਅਪਦਾ ਕਾਟੀ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਵਾਹਿਗੁਰੂ ਨੂੰ ਜੰਮਣ ਮਰਨ ਦੀ ਜਿਹੜੀ ਵਿਪਤਾ ਸੀ ਉਹ ਸਾਰੀ ਕੱਟ ਦਿੱਤੀ ਹੈ, ਮੇਟ ਦਿੱਤੀ ਹੈ।
ਗਉੜੀ ਮਹੱਲਾ ਪੰਜਵਾ। ਹਰ ਸਿਮਰਤ ਸਭ ਮਿਟਹਿ ਕਲੇਸ਼,
ਜੋ ਹਰੀ ਅਕਾਲ ਪੁਰਖ ਦਾ ਭਾਈ Simran ਕਰਦੇ ਹੈ, ਉਹਨਾਂ ਦੇ ਪੰਜ ਪ੍ਰਕਾਰ ਦੇ ਕਲੇਸ਼ ਵੀ ਸਾਰੇ ਮਿਟ ਜਾਂਦੇ ਹਨ।
ਚਰਨ ਕਮਲ ਮਨ ਮਹਿ ਪਰਵੇਸ਼।
ਉਹਨਾਂ ਦੇ ਹਿਰਦਿਆਂ 'ਚ ਮਹਾਰਾਜ ਦੇ ਚਰਨ ਕਮਲਾਂ ਦਾ ਪ੍ਰਵੇਸ਼ ਹੋ ਜਾਂਦਾ, ਵਾਸਾ ਹੋ ਜਾਂਦਾ। ਜਿਵੇਂ ਸਾਹਿਬ ਛੇਵੇਂ ਪਾਤਸ਼ਾਹ ਗਰੀਬ ਨਵਾਜ ਦੇ ਹਜ਼ੂਰ ਜਿਸ ਸੁਦਾਗਰ ਨੇ ਆ ਕੇ ਭੇਟਾਂ ਰੱਖੀਆਂ ਸਨ, ਪੰਜ ਘੋੜੇ, ਜਿਨ੍ਹਾਂ ਘੋੜਿਆਂ ਦਾ ਪਿੱਛਾ ਕਰਕੇ ਸਿੱਖ ਨੂੰ ਜਪ ਸਾਹਿਬ ਦਾ ਪਾਠ ਸੁਣਾਉਂਦਿਆਂ ਹੋਇਆਂ ਭਾਈ ਗੁਰਮੁਖ ਗੋਪਾਲੇ ਨੂੰ ਘੋੜਾ ਹੀ ਮੰਗਿਆ ਸੀ। ਉਹ ਸੁਦਾਗਰ ਸਿੱਖ ਨੇ ਮਹਾਰਾਜ ਸਾਹਿਬ ਨੂੰ ਬੜਾ ਪ੍ਰਸੰਨ ਕੀਤਾ। ਸ੍ਰੀ ਹਰਗੋਬਿੰਦਪੁਰ ਸਾਹਿਬ ਵਿੱਚ ਮਹਾਰਾਜ ਦੇ ਪਾਸ ਆਇਆ। ਸਤਿਗੁਰੂ ਜੀ ਕਹਿਣ ਲੱਗੇ, ਮੰਗ ਸਿੱਖ ਜੋ ਕੋਈ ਚਾਹੁੰਦਾ। ਇਹਨੇ ਕਿਹਾ, ਸੱਚੇ ਪਾਤਸ਼ਾਹ ਕਿਰਪਾ ਕਰੋ ਮੇਰੇ ਤੇ, ਆਪ ਦੇ ਚਰਨ ਮੇਰੇ ਹਿਰਦੇ 'ਚ ਵਸਦੇ ਰਹਿਣ, ਐਸੀ ਕਿਰਪਾ ਦ੍ਰਿਸ਼ਟੀ ਕਰੋ, ਕਦੇ ਚਰਨ ਨਾ ਆਪਦੇ ਹਿਰਦੇ 'ਚੋਂ ਮੇਰੇ ਤੇ ਸੱਚੇ ਪਾਤਸ਼ਾਹ ਭੁੱਲਣ ਨਾ। ਇਉਂ ਜਦੋਂ ਬੇਨਤੀ ਕੀਤੀ ਹੈ, ਜੇ ਮਹਾਰਾਜ ਮੈਂ ਕਰਮਾਂ ਦੇ ਅਨੁਸਾਰ ਕਿਸੇ ਜੂਨਾਂ 'ਚ ਵੀ ਜਾਵਾਂ, ਤੁਹਾਡਾ ਸਿੱਖ ਹੀ ਰਹਾਂ, ਇਹ ਮੇਰੇ ਤੇ ਮਿਹਰ ਕਰੋ। ਗੁਰੂ ਸਾਹਿਬ ਜੀ ਉਸ ਵੇਲੇ ਕਹਿਣ ਲੱਗੇ, ਸਿੱਖਾ ਜਿਸ ਦੇ ਹਿਰਦੇ ਸਾਡੇ ਚਰਨ ਵਸ ਜਾਂਦੇ ਹੈ, ਉਹਦੇ ਵਾਸਤੇ ਫੇਰ ਜਨਮ ਨਹੀਂ, ਉਹ ਜੰਮਣ ਮਰਨ ਤੋਂ ਰਹਿਤ ਹੋ ਜਾਂਦਾ ਹੈ। ਤਾਂ ਪਹਿਲਾਂ ਇਹ ਵਸਤੂ ਮੰਗ ਲਈ ਹੈ ਕਿ ਗੁਰੂ ਸਾਹਿਬ ਆਪਦੇ ਚਰਨ ਮੇਰੇ ਹਿਰਦੇ 'ਚ ਵਸਣ, ਤੇ ਹੁਣ ਭਾਈ ਜੰਮਣ ਮਰਨ 'ਚ ਕਿਉਂ ਆਵੇਂਗਾ? ਸਿੱਖ ਨੇ ਕਿਹਾ, ਮਹਾਰਾਜ ਜਿਵੇਂ ਰਵਿਦਾਸ ਜੀ ਨੇ ਕਿਹਾ, ਜਹ ਜਹ ਜਾਉ ਤਹਾਂ ਤੇਰੀ ਸੇਵਾ, ਤੁਮ ਸੋ ਠਾਕੁਰ ਔਰ ਨ ਦੇਵਾ। ਜਿੱਥੇ ਜਿੱਥੇ ਜਨਮਾਂ ਜਾਵਾਂ ਤੁਹਾਡੀ ਸੇਵਾ ਹੀ ਕਰਦਾ ਰਹਾਂ, ਤੇਰੇ ਵਰਗਾ ਹੇ ਮਾਲਕ ਕੋਈ ਦੇਵ ਨਹੀਂ ਹੈ। ਤੇ ਮਹਾਰਾਜ ਨੇ ਕਿਹਾ, ਤੂੰ ਭਈ ਭਗਤੀ ਦਾ ਇਹੋ ਫਲ ਸਮਝਿਆ ਵੀ ਜਨਮਾਂ 'ਚ ਜਾਵੇਂਗਾ। ਤਾਂ ਰਵਿਦਾਸ ਜੀ ਨੇ ਕਿਹਾ, ਤੁਮਰੇ ਭਜਨ ਕਟੇ ਜਮ ਫਾਸਾ, ਭਗਤ ਹੇਤ ਗਾਵੈ ਰਵਿਦਾਸਾ। ਤੁਹਾਡੇ ਭਜਨ ਨਾਲ ਜਮਾਂ ਦੀਆਂ ਦਫਾਈਆਂ ਮਾਰਾ ਕੱਟੀਆਂ ਜਾਂਦੀਆਂ, ਪਰ ਭਗਤੀ ਨਾਲ ਸਾਡਾ ਇੰਨਾ ਹਿੱਤ ਹੈ ਵੀ ਜਿੰਨੇ ਜਨਮ ਧਾਰੀਏ ਤੁਹਾਡੀ ਭਗਤੀ ਕਰਦੇ ਰਹੀਏ। ਇਸ ਕਰਕੇ ਰਵਿਦਾਸ ਜੀ ਕਹਿੰਦੇ, ਮੈਂ ਕਹਿੰਦਾ ਮੈਨੂੰ ਨਿਸ਼ਚਾ ਹੈ ਕਿ ਤੁਹਾਡੇ ਭਗਤੀ ਕਰਕੇ ਜਮਾਂ ਦਾ ਫਾਹ ਨਹੀਂ ਪਵੇਗਾ, ਫੇਰ ਜਨਮ 'ਚ ਨਹੀਂ ਆਵਾਂਗੇ। ਇਸ ਪ੍ਰਕਾਰ ਪ੍ਰੇਮ ਦੀ ਲਗਨ ਨਾਲ ਆਪ ਕਹਿ ਰਹੇ ਹਨ।
ਚਰਨ ਕਮਲ ਮਨ ਮਹਿ ਪਰਵੇਸ।
ਉਹਨਾਂ ਗੁਰਸਿੱਖਾਂ ਦੇ ਮਨ ਦੇ ਵਿੱਚ ਮਹਾਰਾਜ ਦੇ ਚਰਨ ਜੋ ਕਮਲਵਤ ਪ੍ਰਕਾਸ਼ਮੈ ਪ੍ਰਵੇਸ਼ ਹੋ ਜਾਂਦੇ, ਵਸ ਜਾਂਦੇ ਹਨ।
ਉਚਰੋ RAM ਨਾਮ ਲੱਖ ਵਾਰੀ।
ਇਹ ਭਾਈ ਪਰਮੇਸ਼ਰ ਦਾ ਨਾਮ ਕਦੇ ਅੱਠਾਂ ਪਹਿਰਾਂ ਦੀ ਲੱਖ ਵਾਰੀ ਦਾ ਉਚਾਰਿਆ ਕਰੋ, ਫਿਰ ਆਪੇ ਲਿਵ ਲੱਗੇਗੀ, ਵੇਖੋ ਕੈਸਾ Simran ਹੋਵੇਗਾ। ਜਦੋਂ ਮਹਾਰਾਜ ਸਾਹਿਬ ਕਿਰਪਾ ਕਰਨ ਉਦੋਂ ਭਾਗ ਜਾਗਣ ਤੇ 24 ਘੰਟੇ ਦੇ ਅੰਦਰ ਅੰਦਰ ਆਦਮੀ ਪ੍ਰੇਮ ਦੇ ਨਾਲ ਵਾਹਿਗੁਰੂ ਦਾ ਚਿੰਤਨ ਕਰੇ। ਇਸ ਪ੍ਰਕਾਰ ਲੱਖ ਵਾਰੀ ਜਿਹੜਾ ਉਚਾਰਨ ਲੱਗ ਜੇ, ਉਹਦੀ ਲਿਵ ਸੁਤੇ ਲੱਗ ਜਾਂਦੀ ਹੈ। ਤਾਂ ਹੀ ਮਹਾਰਾਜ ਕਹੇ ਕਿ ਦੂਜੀ ਬੋ ਲੱਖ ਹੋਏ ਲੱਖ ਹੋਵੇ ਲੱਖ ਵੀਸ, ਲੱਖ ਲੱਖ ਗੇੜਾ ਆਖਿਆ ਏਕ ਨਾਮ ਜਗਦੀਸ਼।
ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀ।
ਫਿਰ ਪ੍ਰਭੂ ਨੂੰ ਪਿਆਰੀ ਹੋ ਜਾਵੇਗੀ ਹੇ ਮੇਰੀ ਰਸਨਾ। ਹੇ ਜਗਿਆਸੂਆਂ ਦੀ ਸੰਗਤ, ਅੰਮ੍ਰਿਤ ਰਸ ਵਾਹਿਗੁਰੂ ਦੇ ਨਾਮ ਨੂੰ ਪੀਓ, ਇਹ ਪ੍ਰਭੂ ਨੂੰ ਪਿਆਰੀ ਭਗਤੀ ਲੱਗਦੀ ਹੈ।
ਰਹਾਉ ਸੂਖ ਸਹਿਜ ਰਸ ਮਹਾ ਆਨੰਦ।
ਸਹਿਜੇ ਅਚੁੱਤ ਸੁਖ ਦਾ ਪ੍ਰਾਪਤੀ ਤੈਨੂੰ ਹੋਵੇਗੀ, ਮਹਾ ਵੱਡਾ ਆਨੰਦ ਬ੍ਰਹਮਾਨੰਦ ਦੀ ਪ੍ਰਾਪਤੀ ਹੋਵੇਗੀ। ਸੁਖ ਸਹਿਜ
ਸੂਖ ਸਹਿਜ ਰਸ ਮਹਾ ਆਨੰਦ।
ਰਸ ਜੋ ਪ੍ਰੇਮ ਕਰੇਗਾ ਪੁਰਖ, ਉਹਨਾਂ ਨੂੰ ਸਹਿਜ ਸੁਖ ਅਚੁੱਤ ਰੂਪ ਜੋ ਪਰਮੇਸ਼ਰ ਹੈ, ਉਹਦਾ ਮਹਾਨੰਦ ਬ੍ਰਹਮਾਨੰਦ ਵੱਡਾ ਪ੍ਰਾਪਤ ਹੋਵੇਗਾ।
ਜਪ ਜਪ ਜੀਵੇ ਪਰਮਾਨੰਦ।
ਜੋ ਪਰਮਾਨੰਦ ਸਰੂਪ ਦੇ ਜਾਪ ਨੂੰ ਜਪਦੇ ਆ ਭਗਤ ਨੂੰ ਜਿਉਂਦੇ ਹੈ, ਇਸ ਲੋਕ 'ਚ ਵੀ ਸੁੱਖ ਹੈ ਉਹਨਾਂ ਨੂੰ ਸਹਿਜੇ ਹੀ, ਅਤੇ ਮੁਕਤੀ ਦਾ ਵੀ ਉਹਨੂੰ ਕੈਵਲ ਮੁਕਤੀ ਦਾ ਵੀ ਪਰਮਾਨੰਦ ਦੀ ਪ੍ਰਾਪਤੀ ਹੈ। ਉਹ ਲੋਕ ਸੁਖੀ ਪਰਲੋਕ ਸੁਹੇਲੇ ਹੋ ਜਾਂਦੇ ਹਨ। ਫੇਰ ਪੜੋ
ਸੂਖ ਸਹਿਜ ਰਸ ਮਹਾ ਆਨੰਦ।
ਰਸ ਪ੍ਰੇਮ ਦੇ ਨਾਲ ਜੋ ਮਹਾਨੰਦ ਰੂਪ ਬ੍ਰਹਮ ਦੇ ਤਾਈਂ ਚਿੰਤਨ ਕਰਦੇ ਹੈ, ਉਹਨਾਂ ਨੂੰ ਸਹਿਜੇ ਸੁਖ ਸਰੂਪ ਦੀ ਪ੍ਰਾਪਤੀ ਹੁੰਦੀ ਹੈ।
ਜਪ ਜਪ ਜੀਵੇ ਪਰਮਾਨੰਦ।
ਮਹਾਰਾਜ ਦੇ ਭਗਤ ਜਪ ਜਪ ਕੇ ਮਹਾਰਾਜ ਦੇ ਨਾਮ ਨੂੰ ਪਰਮਾਨੰਦ ਸਰੂਪ ਨੂੰ ਜਿਉਂਦੇ ਹਨ।
ਕਾਮ ਕ੍ਰੋਧ ਲੋਭ ਮਦ ਖੋਏ।
ਉਹਨਾਂ ਦੇ ਕਾਮ ਦੇ ਫੁਰਨੇ ਵੀ ਮਾਰਨ ਸਾੜ ਦਿੱਤੇ, ਕ੍ਰੋਧ ਵੀ ਉਹਨਾਂ ਦਾ ਮੇਟ ਦਿੱਤਾ, ਮਦ ਹੰਕਾਰ ਆਦਿਕ ਵੀ ਗਰੂਰੀ ਜੀ ਵੱਟ ਛੱਡਣੀ, ਕੰਨ ਮੁੱਢ ਮਾਰ ਛੱਡਣਾ, ਉਪਦੇਸ਼ ਨੂੰ ਧਾਰਨ ਨਾ ਕਰਨਾ, ਇਹ ਮਦ ਆਦਿਕ ਵੀ ਸਾਰੇ ਉਹਨਾਂ ਦੇ ਖੋਤ ਤੇ ਗੁਆ ਤੇ ਮਹਾਰਾਜ ਨੇ।
ਸਾਧ ਕੈ ਸੰਗ ਕਿਲਵਿਖ ਸਭ ਧੋਏ।
ਮਹਾਂਪੁਰਖਾਂ ਦੀ ਸੰਗਤ Simran ਵਾਲਿਆਂ ਦੀ ਕਰਨੇ ਕਰਕੇ ਸਾਰੇ ਪਾਪ ਵੀ ਖੋਏ ਧੋਤੇ ਗਏ।
ਕਰ ਕਿਰਪਾ ਪ੍ਰਭ ਦੀਨ ਦਿਆਲਾ।
ਕਿਰਪਾ ਦ੍ਰਿਸ਼ਟੀ ਕਰੋ ਹੇ ਵਾਹਿਗੁਰੂ, ਗਰੀਬਾਂ ਤੇ ਆਪ ਦਿਆਲਤਾ ਕਰਨ ਵਾਲੇ ਹੋ।
ਨਾਨਕ ਦੀਜੈ ਸਾਧ ਰਵਾਲਾ।
ਹੇ ਸੱਚੇ ਪਾਤਸ਼ਾਹ, ਸਾਨੂੰ ਆਪਦੇ ਪਿਆਰਿਆਂ ਸੰਤਾਂ ਦੀ ਰਵਾਲ ਧੂੜ ਕਿਣਕਾ ਮਾਤਰ ਸਰਧਾ ਨਾਲ ਦਿਓ।